ਸੱਸ ਹਰਜੀਤ ਕੌਰ ਬਾਥਰੂਮ ਵਿੱਚ ਡਿੱਗ ਕੇ ਬੇਹੋਸ਼ ਹੋ ਗਈ ਤੇ ਮੁੜ ਕਦੇ ਨਾ ਉੱਠੀ। ਉਸਨੇ ਹਜੇ ਤੱਕ ਆਪਣੀ ਵਸੀਅਤ ਵੀ ਨਹੀਂ ਬਣਵਾਈ ਸੀ ਤੇ ਹੁਣ ਨੂੰਹਾਂ ਜਾਇਦਾਦ ਦੀ ਵੰਡ ਪਿੱਛੇ ਲੜਨ ਲੱਗੀਆਂ। ਆਖਰ ਕਿਸ ਦੇ ਹਿੱਸੇ ਕੀ ਕੀ ਆਇਆ, ਉਹ ਜਾਣਨ ਤੋਂ ਪਹਿਲਾਂ ਇੱਕ ਅਰਜ਼ ਹੈ ਕਿ ਜੇਕਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਹਰਜੀਤ ਕੌਰ ਬਾਥਰੂਮ ਵਿੱਚ ਬੇਹੋਸ਼ ਪਈ ਸੀ। ਸ਼ਾਮ ਨੂੰ ਛੋਟੀ ਨੂੰਹ ਸਿਮਰਨ ਸਕੂਲ ਤੋਂ ਵਾਪਸ ਆਈ। ਉਹ ਸਕੂਲ ਵਿੱਚ ਟੀਚਰ ਹੈ। ਉਸਨੇ ਆਉਣ ਸਾਰ ਚਾਹ ਬਣਾਈ ਤੇ ਸੱਸ ਦੇ ਕਮਰੇ ਵਿੱਚ ਚਾਹ ਲੈ ਕੇ ਗਈ ਤਾਂ ਦੇਖਿਆ ਕਿ ਉਹ ਬੇਹੋਸ਼ ਹੈ। ਸਿਮਰਨ ਦੇਖ ਕੇ ਘਬਰਾ ਗਈ। ਤੁਰੰਤ ਉਸਨੇ ਪਤੀ ਨੂੰ ਫੋਨ ਕੀਤਾ। ਉਸਦਾ ਪਤੀ ਤੇ ਜੇਠ ਭੱਜੇ ਭੱਜੇ ਆਏ। ਮਾਂ ਦੀ ਹਾਲਤ ਦੇਖ ਜੇਠ ਕਹਿਣ ਲੱਗਾ, ਜ਼ਰੂਰ ਦੁਪਹਿਰੇ ਨਹਾਉਂਦੇ ਸਮੇਂ ਮੰਮੀ ਦਾ ਪੈਰ ਫਿਸਲ ਗਿਆ ਹੋਣਾ ਤੇ ਸਿਰ ਟੂਟੀ ਤੇ ਵੱਜਿਆ ਹੋਣਾ। ਛੋਟੇ ਨੇ ਕਿਹਾ, ਪਰ ਹਜੇ ਤਾਂ ਸਾਹ ਚੱਲ ਰਹੇ ਆ, ਜਲਦੀ ਚੱਲੋ, ਆਪਾਂ ਮੰਮੀ ਨੂੰ ਬਚਾ ਸਕਦੇ ਹਾਂ। ਸਿਮਰਨ, ਤੂੰ ਜਾ ਕੇ ਜਰਾ ਐਂਬੂਲੈਂਸ ਵਾਲੇ ਨੂੰ ਫੋਨ ਕਰ, ਉਦੋਂ ਤੱਕ ਅਸੀਂ ਮੰਮੀ ਨੂੰ ਬੈੱਡ ਤੇ ਲਟਾਉਂਦੇ ਹਾਂ। ਹਾਂ, ਮੈਂ ਹੁਣੇ ਫੋਨ ਕਰਦੀ ਹਾਂ। ਘਬਰਾਈ ਹੋਈ ਸਿਮਰਨ ਨੇ ਤੁਰੰਤ ਐਂਬੂਲੈਂਸ ਵਾਲੇ ਨੂੰ ਕਾਲ ਕੀਤੀ। ਜਲਦੀ ਜਲਦੀ ਵਿੱਚ ਮੰਮੀ ਨੂੰ ਨੇੜੇ ਦੇ ਹੀ ਸਿਟੀ ਹਸਪਤਾਲ ਵਿੱਚ ਲਿਜਾਇਆ ਗਿਆ। ਉਸ ਨੂੰ ਤੁਰੰਤ ਐਮਰਜੈਂਸੀ ਵਿੱਚ ਐਡਮਿਟ ਕਰ ਦਿੱਤਾ ਗਿਆ। ਬ੍ਰੇਨ ਹੈਮਰੇਜ ਦਾ ਕੇਸ ਸੀ। ਮੰਮੀ ਨੂੰ ਵੈਂਟੀਲੇਟਰ ਤੇ ICU ਵਿੱਚ ਰੱਖਿਆ ਗਿਆ। ਉਦੋਂ ਤੱਕ ਵੱਡੀ ਨੂੰਹ ਜਸਦੀਪ ਵੀ ਦਫ਼ਤਰ ਤੋਂ ਆ ਕੇ ਸਿੱਧੀ ਹਸਪਤਾਲ ਆ ਗਈ। ਉਹ ਜਲ ਸਪਲਾਈ ਦੇ ਦਫ਼ਤਰ ਵਿੱਚ ਨੌਕਰੀ ਕਰਦੀ ਹੈ। ਉਸ ਦੇ ਦੋਨੋਂ ਬੇਟੇ ਵੀ ਟਿਊਸ਼ਨ ਤੋਂ ਬਾਅਦ ਘਰ ਪਹੁੰਚ ਗਏ ਸੀ। ਸਿਮਰਨ ਦੀ ਬੇਟੀ ਮਾਂ ਦੇ ਨਾਲ ਹਸਪਤਾਲ ਵਿੱਚ ਹੀ ਸੀ। ਸਭ ਕੁਝ ਇੰਨਾ ਅਚਾਨਕ ਹੋਇਆ ਕਿ ਕਿਸੇ ਨੂੰ ਕੁਝ ਸੋਚਣ ਦਾ ਮੌਕਾ ਹੀ ਨਹੀਂ ਮਿਲਿਆ ਸੀ। ਅੱਜ ਤੋਂ ਤਕਰੀਬਨ 20 ਸਾਲ ਪਹਿਲਾਂ ਹਰਜੀਤ ਕੌਰ ਪਤੀ ਜੋਗਿੰਦਰ ਸਿੰਘ ਤੇ ਦੋ ਪੁੱਤਰਾਂ ਦੇ ਨਾਲ ਇਸ ਸ਼ਹਿਰ ਵਿੱਚ ਆਈ ਸੀ। ਉਹਨਾਂ ਨੇ ਰਣਜੀਤ ਐਵਨਿਊ ਵਿੱਚ ਆਪਣਾ ਘਰ ਖਰੀਦਿਆ ਸੀ। ਇਹ ਪੌਸ਼ ਕਲੋਨੀ ਸੀ। ਆਸ ਗੁਆਂਢ ਵੀ ਬਹੁਤ ਚੰਗਾ ਸੀ। ਜ਼ਿੰਦਗੀ ਸਕੂਨ ਨਾਲ ਲੰਘ ਰਹੀ ਸੀ। ਪਰ ਕਰੀਬ 16 ਸਾਲ ਪਹਿਲਾਂ ਜੋਗਿੰਦਰ ਸਿੰਘ ਇਸ ਦੁਨੀਆ ਨੂੰ ਛੱਡ ਕੇ ਹਮੇਸ਼ਾ ਲਈ ਚਲੇ ਗਏ। ਉਦੋਂ ਹਰਜੀਤ ਕੌਰ ਨੇ ਬਾਖੂਬੀ ਆਪਣਾ ਫਰਜ਼ ਨਿਭਾਇਆ। ਦੋਨੋਂ ਪੁੱਤਰਾਂ ਨੂੰ ਚੰਗੀ ਸਿੱਖਿਆ ਦਵਾਈ। ਉਹ ਖੁਦ ਸਰਕਾਰੀ ਨੌਕਰੀ ਤੇ ਸੀ, ਪੈਸਿਆਂ ਦੀ ਕਮੀ ਨਹੀਂ ਸੀ। ਉਸਨੇ ਘਰ ਨੂੰ ਵੀ ਥੋੜਾ ਵੱਡਾ ਕਰ ਲਿਆ ਸੀ ਤੇ ਦੋ ਮੰਜ਼ਿਲਾ ਮਕਾਨ ਬਣਵਾ ਲਿਆ ਸੀ ਤੇ ਫਿਰ ਚੰਗੇ ਘਰਾਂ ਵਿੱਚ ਪੁੱਤਰਾਂ ਦੇ ਵਿਆਹ ਕੀਤੇ। ਪੁੱਤਰਾਂ ਦੇ ਵਿਆਹ ਤੋਂ ਬਾਅਦ ਗਰਾਊਂਡ ਫਲੋਰ ਤੇ ਉਹ ਇਕੱਲੀ ਰਹਿਣ ਲੱਗੀ। ਉੱਪਰ ਦੀਆਂ ਦੋਨੋਂ ਮੰਜ਼ਿਲਾਂ ਵਿੱਚ ਉਸਦੇ ਦੋਨੋਂ ਪੁੱਤਰ ਆਪਣੇ ਆਪਣੇ ਪਰਿਵਾਰਾਂ ਦੇ ਨਾਲ ਰਹਿੰਦੇ ਸੀ।
ਨੂੰਹ ਪੁੱਤ ਮਾਂ ਦਾ ਪੂਰਾ ਖਿਆਲ ਰੱਖਦੇ, ਖਾਸ ਕਰ ਛੋਟੀ ਨੂੰਹ ਸਿਮਰਨ ਸੱਸ ਦਾ ਜ਼ਿਆਦਾ ਹੀ ਧਿਆਨ ਰੱਖਦੀ। ਉਹ ਫਸਟ ਫਲੋਰ ਤੇ ਰਹਿੰਦੀ ਸੀ, ਸੋ ਫਟਾਫਟ ਚਾਹ ਪਾਣੀ, ਖਾਣਾ ਆਦਿ ਬਣਾ ਕੇ ਸੱਸ ਨੂੰ ਦੇ ਆਉਂਦੀ। ਸ਼ਾਮ ਨੂੰ ਵੱਡੀ ਨੂੰਹ ਦੇ ਦੋਨੋਂ ਬੇਟੇ ਆ ਕੇ ਦਾਦੀ ਦੇ ਕੋਲ ਖੇਡਣ ਲੱਗਦੇ ਤੇ ਚਾਚੀ ਦੇ ਹੱਥ ਦੇ ਬਣੇ ਸਨੈਕਸ ਦਾ ਮਜ਼ਾ ਲੈਂਦੇ। 2 ਸਾਲ ਪਹਿਲਾਂ ਹਰਜੀਤ ਕੌਰ ਦੇ ਦੋਨੋਂ ਬੇਟਿਆਂ ਨੇ ਆਪਣਾ ਨਵਾਂ ਕੰਮ ਸ਼ੁਰੂ ਕੀਤਾ ਸੀ। ਦੋਨੋਂ ਇਸ ਵਿੱਚ ਕਾਫੀ ਮਿਹਨਤ ਕਰ ਰਹੇ ਸੀ। ਦੋਨੋਂ ਬਹੂਆਂ ਨੌਕਰੀ ਕਰਦੀਆਂ ਸੀ, ਇਸ ਲਈ ਪੂਰਾ ਦਿਨ ਘਰੋਂ ਬਾਹਰ ਰਹਿੰਦੀਆਂ। ਰਿਟਾਇਰਮੈਂਟ ਤੋਂ ਬਾਅਦ ਹਰਜੀਤ ਕੌਰ ਉਹਨਾਂ ਦੇ ਬੱਚਿਆਂ ਦਾ ਪੂਰਾ ਧਿਆਨ ਰੱਖਦੀ, ਖਾਸ ਕਰ ਛੋਟੀ ਨੂੰਹ ਦੀ ਬੇਟੀ ਤਾਂ ਉਸੇ ਦੀ ਹੀ ਗੋਦ ਵਿੱਚ ਪਲ ਰਹੀ ਸੀ। ਪਰ ਅਚਾਨਕ ਇਹ ਹਾਦਸਾ, ਇਸ ਹਾਦਸੇ ਤੋਂ ਬਾਅਦ ਪੂਰਾ ਪਰਿਵਾਰ ਹੈਰਾਨ ਸੀ। 3-4 ਦਿਨ ਹਰਜੀਤ ਕੌਰ ਹਸਪਤਾਲ ਵਿੱਚ ਹੀ ਰਹੀ। ਪੂਰੇ ਪਰਿਵਾਰ ਦੀ ਰੂਟੀਨ ਬਦਲ ਗਈ। ਹਰਜੀਤ ਕੌਰ ਘਰ ਵਿੱਚ ਹੁੰਦੀ ਤਾਂ ਸਭ ਕੁਝ ਟਾਈਮ ਦੇ ਹਿਸਾਬ ਨਾਲ ਚੱਲਦਾ ਸੀ। ਦੋਨੋਂ ਨੂੰਹਾਂ ਨੂੰ ਬੱਚਿਆਂ ਦੀ ਬਿਲਕੁਲ ਵੀ ਚਿੰਤਾ ਨਹੀਂ ਸੀ। ਬੱਚੇ ਸਕੂਲ ਤੇ ਟਿਊਸ਼ਨ ਤੋਂ ਛੇਤੀ ਵੀ ਆ ਜਾਂਦੇ ਤਾਂ ਤੁਰੰਤ ਦਾਦੀ ਦੇ ਕੋਲ ਪਹੁੰਚ ਜਾਂਦੇ। ਘਰ ਵਿੱਚ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਹੀਂ ਹੁੰਦੀ ਸੀ। ਦਾਦੀ ਹਮੇਸ਼ਾ ਸਭ ਦੇ ਲਈ ਹਾਜ਼ਰ ਰਹਿੰਦੀ। ਪਰ ਅੱਜ ਦਾਦੀ ਹੀ ਪਰੇਸ਼ਾਨੀ ਵਿੱਚ ਸੀ ਤਾਂ ਜ਼ਾਹਿਰ ਹੈ ਪੂਰਾ ਪਰਿਵਾਰ ਪਰੇਸ਼ਾਨ ਸੀ। ਪੰਜਵੇਂ ਦਿਨ ਡਾਕਟਰ ਨੇ ਆ ਕੇ ਸੌਰੀ ਕਹਿ ਦਿੱਤਾ। ਹਰਜੀਤ ਕੌਰ ਨਹੀਂ ਬਚ ਸਕੀ ਸੀ। 2-3 ਦਿਨ ਤੱਕ ਘਰ ਵਿੱਚ ਮਾਤਮ ਛਾਇਆ ਰਿਹਾ। ਦੂਰੋਂ ਨੇੜਿਓਂ ਸਾਰੇ ਰਿਸ਼ਤੇਦਾਰ ਆਏ ਸੀ ਤੇ ਹਰਜੀਤ ਕੌਰ ਦੀਆਂ ਵਡਿਆਈਆਂ ਕਰਦੇ ਰਹੇ ਸੀ। ਹੌਲੀ-ਹੌਲੀ ਸਭ ਚਲੇ ਗਏ। ਫਿਰ ਸ਼ੁਰੂਆਤ ਹੋਈ ਇੱਕ ਖਾਸ ਮਸਲੇ ਤੇ ਬਹਿਸ ਦੀ। ਮਸਲਾ ਸੀ ਜਾਇਦਾਦ ਦੀ ਵੰਡ। ਹਰਜੀਤ ਕੌਰ ਨੇ ਤਾਂ ਕੋਈ ਵਸੀਅਤ ਨਹੀਂ ਸੀ ਬਣਵਾਈ। ਵੱਡੀ ਨੂੰਹ ਜਸਦੀਪ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਕੇ ਦਰਾਣੀ ਨੂੰ ਨੀਵਾਂ ਦਿਖਾ ਰਹੀ ਸੀ ਕਿ ਤੇਰੀ ਤਾਂ ਬੇਟੀ ਵੀ ਮੰਮੀ ਨੇ ਪਾਲ ਦਿੱਤੀ, ਮੇਰਾ ਕਿਸੇ ਨੇ ਕੀ ਕੀਤਾ। ਸਿਮਰਨ ਵੀ ਜਠਾਣੀ ਨੂੰ ਜਵਾਬ ਦਿੰਦਿਆਂ ਕਹਿਣ ਲੱਗੀ, ਪਰ ਦੀਦੀ, ਜਦੋਂ ਤੁਹਾਡੇ ਬੱਚੇ ਛੋਟੇ ਸੀ ਤੇ ਜੇਕਰ ਮੰਮੀ ਨੌਕਰੀ ਕਰਦੇ ਸੀ ਤਾਂ ਇਸ ਵਿੱਚ ਮੇਰਾ ਕੀ ਦੋਸ਼? ਮੇਰੀ ਬੇਟੀ ਨੂੰ ਮੰਮੀ ਨੇ ਪਾਲਿਆ, ਮੈਂ ਮੰਨਦੀ ਹਾਂ, ਪਰ ਅਜਿਹਾ ਕਰਨ ਵਿੱਚ ਮੰਮੀ ਨੂੰ ਖੁਸ਼ੀ ਮਿਲਦੀ ਸੀ। ਬਸ ਇੰਨੀ ਜਿਹੀ ਗੱਲ ਸੀ। ਇਹਨਾਂ ਗੱਲਾਂ ਦਾ ਭਲਾ ਜਾਇਦਾਦ ਦੇ ਨਾਲ ਕੀ ਸੰਬੰਧ? ਦੇਖ ਸਿਮਰਨ, ਤੂੰ ਹਮੇਸ਼ਾ ਬਹੁਤ ਚਲਾਕ ਬਣਦੀ ਫਿਰਦੀ ਆਂ। ਭੋਲੀ ਜਿਹੀ ਸੂਰਤ ਦੇ ਪਿੱਛੇ ਕਿੰਨਾ ਸ਼ਾਤਰ ਦਿਮਾਗ ਆ ਤੇਰਾ, ਇਹ ਮੈਂ ਬਹੁਤ ਚੰਗੀ ਤਰ੍ਹਾਂ ਜਾਣਦੀ ਆਂ। ਚੁੱਪ ਕਰ ਜਸਦੀਪ, ਚੱਲ ਮੇਰੇ ਨਾਲ, ਇਸ ਤਰ੍ਹਾਂ ਲੜਨ ਦਾ ਕੋਈ ਮਤਲਬ ਨਹੀਂ, ਚੱਲ। ਵੱਡਾ ਭਰਾ ਪਤਨੀ ਨੂੰ ਖਿੱਚ ਕੇ ਉੱਪਰ ਲੈ ਗਿਆ। ਜਸਦੀਪ ਦੇ ਦੋਨੋਂ ਪੁੱਤਰ ਵੀ ਮਾਂ ਦੀ ਹਰਕਤ ਤੇ ਹੈਰਾਨ ਤੇ ਪਰੇਸ਼ਾਨ ਸੀ। ਉਹ ਵੀ ਚੁੱਪਚਾਪ ਆਪਣੇ ਆਪਣੇ ਕਮਰਿਆਂ ਵਿੱਚ ਜਾ ਕੇ ਪੜ੍ਹਨ ਲੱਗੇ। ਸਿਮਰਨ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਪਤੀ ਨੇ ਉਸ ਨੂੰ ਸਹਾਰਾ ਦਿੱਤਾ ਤੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ।
ਜਸਦੀਪ ਦੀਆਂ ਗੱਲਾਂ ਨੇ ਉਹਨਾਂ ਦੋਨਾਂ ਨੂੰ ਡੂੰਘਾ ਦੁੱਖ ਪਹੁੰਚਾਇਆ ਸੀ। ਸਿਮਰਨ ਆਪਣੀ ਜਠਾਣੀ ਦੇ ਵਿਹਾਰ ਤੋਂ ਬਹੁਤ ਪਰੇਸ਼ਾਨ ਸੀ। ਕੁਝ ਦਿਨ ਇਸੇ ਤਰ੍ਹਾਂ ਬੀਤ ਗਏ। ਹੁਣ ਵੱਡੀ ਨੂੰਹ ਜਸਦੀਪ ਨੇ ਸਿਮਰਨ ਨਾਲ ਗੱਲਬਾਤ ਕਰਨੀ ਬੰਦ ਕਰ ਦਿੱਤੀ। ਉਹ ਜਦ ਵੀ ਬੋਲਦੀ, ਬਸ ਸਿਰਫ ਤਾਨੇ ਹੀ ਮਾਰਦੀ ਸੀ। ਸਿਮਰਨ ਕਦੇ ਜਵਾਬ ਦਿੰਦੀ ਤੇ ਕਦੇ ਚੁੱਪ ਕਰ ਜਾਂਦੀ। ਘਰ ਦਾ ਮਾਹੌਲ ਪਹਿਲਾਂ ਤੋਂ ਬਿਲਕੁਲ ਉਲਟ ਹੋ ਗਿਆ ਸੀ। ਤਿੰਨ ਬੱਚੇ ਵੀ ਸਹਿਮੇ-ਸਹਿਮੇ ਜਿਹੇ ਰਹਿੰਦੇ। ਦੋਨਾਂ ਪਰਿਵਾਰਾਂ ਵਿੱਚ ਤਣਾਅ ਆਏ ਦਿਨ ਵੱਧਦਾ ਹੀ ਗਿਆ। ਸਮਾਂ ਇਸੇ ਤਰ੍ਹਾਂ ਲੰਘਦਾ ਗਿਆ। ਜਾਇਦਾਦ ਦੀ ਵੰਡ ਦਾ ਮਸਲਾ ਵਿੱਚੇ ਹੀ ਲਟਕਿਆ ਰਿਹਾ। ਇੱਕ ਦਿਨ ਜਸਦੀਪ ਦਾ ਛੋਟਾ ਬੇਟਾ ਟਿਊਸ਼ਨ ਤੋਂ ਬਾਅਦ ਰੋਜ਼ ਵਾਂਗ ਆਪਣੀ ਚਾਚੀ ਸਿਮਰਨ ਦੇ ਕੋਲ ਚਲਾ ਗਿਆ। ਸਿਮਰਨ ਨੇ ਪਕੌੜੇ ਬਣਾਏ ਸੀ। ਉਹ ਪਿਆਰ ਨਾਲ ਬੱਚਿਆਂ ਨੂੰ ਚਾਹ ਤੇ ਪਕੌੜੇ ਖਵਾਉਣ ਲੱਗੀ। ਉਦੋਂ ਤੱਕ ਜਸਦੀਪ ਵੀ ਦਫ਼ਤਰ ਤੋਂ ਵਾਪਸ ਆ ਗਈ ਤੇ ਪੁੱਤਰ ਨੂੰ ਸਿਮਰਨ ਦੇ ਕੋਲ ਬੈਠਾ ਦੇਖ ਕੇ ਉਸ ਨੂੰ ਤਾਂ ਜਿਵੇਂ ਸੱਤੀ ਕੱਪੜੀ ਅੱਗ ਹੀ ਲੱਗ ਗਈ ਸੀ। ਆਪੇ ਤੋਂ ਬਾਹਰ ਹੋਈ ਉਹ ਰੌਲਾ ਪਾਉਣ ਲੱਗੀ, ਖਬਰਦਾਰ ਜੇ ਮੇਰੇ ਮੁੰਡੇ ਨੂੰ ਕੁਝ ਖਵਾਇਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਪਤਾ ਨਹੀਂ ਕਿਹੜੇ ਮੰਤਰ ਪੜ੍ਹਦੀ ਐ। ਪਹਿਲਾਂ ਮੰਮੀ ਨੂੰ ਆਪਣਾ ਸ਼ਾਗਿਰਦ ਬਣਾਇਆ ਹੋਇਆ ਸੀ, ਹੁਣ ਮੇਰੇ ਬੱਚਿਆਂ ਦੇ ਪਿੱਛੇ ਪਈ ਆ। ਇਹ ਸਭ ਸੁਣ ਕੇ ਸਿਮਰਨ ਬੁੱਤ ਬਣੀ ਖੜੀ ਰਹਿ ਗਈ ਤੇ ਇਹ ਸਭ ਹੁਣ ਉਸਦੀ ਬਰਦਾਸ਼ਤ ਤੋਂ ਬਾਹਰ ਸੀ। ਅੱਜ ਉਹ ਵੀ ਉੱਚੀ ਬੋਲ ਹੀ ਪਈ ਸੀ, ਦੀਦੀ, ਇਹੋ ਜਿਹੇ ਫਾਲਤੂ ਇਲਜ਼ਾਮ ਤੁਸੀਂ ਮੇਰੇ ਤੇ ਨਾ ਲਗਾਓ। ਜੇਕਰ ਮੰਮੀ ਮੈਨੂੰ ਪਿਆਰ ਕਰਦੇ ਸੀ, ਇਸ ਦਾ ਮਤਲਬ ਇਹ ਨਹੀਂ ਕਿ ਮੈਂ ਕੁਝ ਖਵਾ ਕੇ ਉਹਨਾਂ ਨੂੰ ਆਪਣੇ ਵੱਲ ਕੀਤਾ ਸੀ। ਉਹ ਮੇਰੇ ਸੁਭਾਅ ਕਾਰਨ ਮੇਰੇ ਨਾਲ ਜ਼ਿਆਦਾ ਲਗਾਅ ਰੱਖਦੇ ਸੀ, ਸਮਝੇ ਤੁਸੀਂ? ਹਾਂ ਹਾਂ, ਮੈਂ ਚੰਗੀ ਤਰ੍ਹਾਂ ਸਮਝਦੀ ਹਾਂ। ਤੂੰ ਤਾਂ ਆਪਣੀ ਚਾਸ਼ਨੀ ਵਰਗੀ ਬੋਲੀ ਤੇ ਮਟਕਦੀਆਂ ਅਦਾਵਾਂ ਨਾਲ ਮੇਰੇ ਪਤੀ ਨੂੰ ਵੀ ਕਾਬੂ ਕੀਤਾ ਹੋਇਆ। ਇੱਕ ਸ਼ਬਦ ਨਹੀਂ ਸੁਣਦੇ ਤੇਰੇ ਖਿਲਾਫ। ਤੂੰ ਬਹੁਤ ਚੰਗੀ ਤਰ੍ਹਾਂ ਉਹਨਾਂ ਨੂੰ ਆਪਣੇ ਜਾਲ ਵਿੱਚ ਫਸਾਇਆ। ਜਸਦੀਪ ਜੋ ਮੂੰਹ ਆਇਆ ਕਹਿੰਦੀ ਰਹੀ, ਦੀਦੀ, ਇਹ ਕੀ ਕਹਿ ਰਹੇ ਹੋ ਤੁਸੀਂ? ਮੈਂ ਉਹਨਾਂ ਨੂੰ ਵੱਡਾ ਭਰਾ ਮੰਨਦੀ ਹਾਂ। ਇੰਨੀ ਗੰਦੀ ਸੋਚ ਰੱਖਦੇ ਹੋ ਤੁਸੀਂ ਮੇਰੇ ਲਈ? ਹਾਏ, ਮੈਂ ਜਿਉਂਦੀ ਕਿਉਂ ਆ? ਇਹੋ ਜਿਹਾ ਇਲਜ਼ਾਮ ਕਿਵੇਂ ਲਗਾ ਸਕਦੇ ਹੋ ਤੁਸੀਂ? ਕਹਿੰਦੇ ਹੋਏ ਸਿਮਰਨ ਲੜਖੜਾ ਕੇ ਡਿੱਗਣ ਲੱਗੀ ਤਾਂ ਉਸ ਦਾ ਸਿਰ ਕਿਚਨ ਦੀ ਸਲੈਬ ਨਾਲ ਟਕਰਾਇਆ ਤੇ ਉਹ ਹੇਠਾਂ ਡਿੱਗ ਕੇ ਬੇਹੋਸ਼ ਹੋ ਗਈ। ਜਸਦੀਪ ਦਾ ਛੋਟਾ ਬੇਟਾ ਘਬਰਾ ਗਿਆ। ਜਲਦੀ ਉਸਨੇ ਪਾਪਾ ਨੂੰ ਫੋਨ ਕੀਤਾ। ਸਿਮਰਨ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਡਾਕਟਰ ਨੇ ਉਸ ਨੂੰ ICU ਵਿੱਚ ਐਡਮਿਟ ਕਰ ਲਿਆ। ਚੰਗੀ ਤਰ੍ਹਾਂ ਜਾਂਚ ਪੜਤਾਲ ਕਰਨ ਤੋਂ ਬਾਅਦ ਡਾਕਟਰ ਨੇ ਦੱਸਿਆ ਕਿ ਇੱਕ ਤਾਂ ਬਲੱਡ ਪ੍ਰੈਸ਼ਰ ਅਚਾਨਕ ਵੱਧ ਜਾਣ ਕਾਰਨ ਦਿਮਾਗ ਵਿੱਚ ਖੂਨ ਦਾ ਦਬਾਅ ਵੱਧ ਗਿਆ ਤੇ ਉੱਪਰੋਂ ਸਿਰ ਤੇ ਅੰਦਰੂਨੀ ਸੱਟਾਂ ਵੀ ਵੱਜੀਆਂ ਹਨ। ਇਸ ਵਜ੍ਹਾ ਕਾਰਨ ਸਿਮਰਨ ਕੋਮਾ ਵਿੱਚ ਚਲੀ ਗਈ ਹੈ।
ਪਰ ਅਚਾਨਕ ਸਿਮਰਨ ਦਾ ਬੀਪੀ ਹਾਈ ਕਿਵੇਂ ਹੋ ਗਿਆ? ਉਸ ਨੂੰ ਤਾਂ ਬੀਪੀ ਦੀ ਕਦੇ ਕੋਈ ਸ਼ਿਕਾਇਤ ਨਹੀਂ ਸੀ। ਉਸ ਦੇ ਪਤੀ ਨੇ ਪੁੱਛਿਆ ਤਾਂ ਜਸਦੀਪ ਨੇ ਸਫਾਈ ਦਿੱਤੀ, ਕੀ ਪਤਾ, ਉਹ ਤਾਂ ਮੈਂ ਹੇਠਾਂ ਕੁਝ ਕੰਮ ਆਈ ਸੀ ਤੇ ਇਹ ਥੱਲੇ ਡਿੱਗੀ ਪਈ ਸੀ। ਜਸਦੀਪ ਦੇ ਪਤੀ ਨੇ ਟੇਢੀਆਂ ਨਜ਼ਰਾਂ ਨਾਲ ਪਤਨੀ ਵੱਲ ਦੇਖਿਆ, ਜਿਵੇਂ ਉਸ ਨੂੰ ਪਤਨੀ ਦੀਆਂ ਗੱਲਾਂ ਤੇ ਯਕੀਨ ਨਹੀਂ ਸੀ। ਫਿਰ ਡਾਕਟਰ ਨਾਲ ਗੱਲ ਕਰਨ ਲੱਗਿਆ। ਸਿਮਰਨ ਦੇ ਪਤੀ ਦੇ ਤਾਂ ਚਿਹਰੇ ਦੇ ਰੰਗ ਹੀ ਉੱਡੇ ਹੋਏ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਪਤਨੀ ਦੀ ਦੇਖਭਾਲ ਕਰੇ ਜਾਂ ਬੇਟੀ ਦੀ। ਕਿਵੇਂ ਸੰਭਾਲੂਗਾ ਸਾਰੇ ਕੰਮ, ਕਿਵੇਂ ਚੱਲੂਗਾ ਹੁਣ ਘਰ? ਸਿਮਰਨ ਦੀ ਸਿਹਤ ਨੂੰ ਲੈ ਕੇ ਉਸ ਨੂੰ ਬਹੁਤ ਚਿੰਤਾ ਹੋ ਰਹੀ ਸੀ। ਫਿਰ ਦਿਓਰ ਦੇ ਨੇੜੇ ਆਉਂਦੀ ਹੋਈ ਜਸਦੀਪ ਕਹਿਣ ਲੱਗੀ, ਦੇਖ ਤੂੰ ਫਿਕਰ ਨਾ ਕਰ, ਮੈਂ ਸਿਮਰਨ ਦੇ ਕੋਲ ਆ। ਜਦੋਂ ਤੱਕ ਉਹ ਠੀਕ ਨਹੀਂ ਹੋ ਜਾਂਦੀ ਮੈਂ ਹਸਪਤਾਲ ਵਿੱਚ ਹੀ ਰਹਾਂਗੀ। ਸਿਮਰਨ ਮੇਰੀ ਭੈਣ ਵਰਗੀ ਆ, ਮੈਂ ਪੂਰਾ ਖਿਆਲ ਰੱਖੂੰਗੀ ਉਸਦਾ। ਠੀਕ ਹੈ ਭਾਬੀ, ਜਿਵੇਂ ਤੁਸੀਂ ਕਹੋ। ਦਿਓਰ ਨੇ ਸਹਿਮਤੀ ਦੇ ਦਿੱਤੀ, ਪਰ ਜਦੋਂ ਪਤੀ ਨੇ ਸੁਣਿਆ ਤਾਂ ਉਸਨੇ ਸ਼ੱਕ ਦੀਆਂ ਨਜ਼ਰਾਂ ਨਾਲ ਜਸਦੀਪ ਵੱਲ ਦੇਖਿਆ। ਉਹ ਜਾਣਦਾ ਸੀ ਕਿ ਜਸਦੀਪ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਹੋਣਾ। ਜਸਦੀਪ ਕਿਸੇ ਵੀ ਹਾਲ ਵਿੱਚ ਸਿਮਰਨ ਦੇ ਕੋਲ ਹੀ ਰੁਕਣਾ ਚਾਹੁੰਦੀ ਸੀ। ਉਹ ਦਿਖਾਉਣਾ ਚਾਹੁੰਦੀ ਸੀ ਕਿ ਉਸ ਨੂੰ ਸਿਮਰਨ ਦੀ ਕਿੰਨੀ ਪਰਵਾਹ ਹੈ। ਕਿਤੇ ਨਾ ਕਿਤੇ ਉਹ ਪਤੀ ਦੇ ਆਰੋਪਾਂ ਤੋਂ ਬਚਣਾ ਵੀ ਚਾਹੁੰਦੀ ਸੀ ਕਿ ਸਿਮਰਨ ਦੀ ਇਸ ਹਾਲਤ ਦੀ ਜ਼ਿੰਮੇਦਾਰ ਉਹ ਹੈ। ਉਹ ਵਾਰ-ਵਾਰ ਡਾਕਟਰ ਦੇ ਕੋਲ ਜਾ ਕੇ ਸਿਮਰਨ ਦੀ ਹਾਲਤ ਦੀ ਜਾਂਚ ਕਰਨ ਲੱਗੀ। ਜਸਦੀਪ ਨੇ ਪੂਰਾ 1 ਮਹੀਨਾ ਦਫ਼ਤਰ ਤੋਂ ਛੁੱਟੀ ਲੈ ਲਈ। ਅੰਤ ਵਿੱਚ ਪਤੀ ਤੇ ਦਿਓਰ ਜਸਦੀਪ ਨੂੰ ਹਸਪਤਾਲ ਛੱਡ ਕੇ ਘਰ ਚਲੇ ਗਏ। ਜਸਦੀਪ ਪੂਰੀ ਰਾਤ ਸੌਂ ਨਹੀਂ ਸਕੀ ਸੀ। ਇਸ ਚਿੰਤਾ ਵਿੱਚ ਨਹੀਂ ਕਿ ਸਿਮਰਨ ਦਾ ਕੀ ਹੋਵੇਗਾ, ਸਗੋਂ ਇਸ ਚਿੰਤਾ ਵਿੱਚ ਕਿ ਕਿਤੇ ਉਸ ਨੂੰ ਇਸ ਹਾਲਾਤ ਦੇ ਲਈ ਜ਼ਿੰਮੇਦਾਰ ਨਾ ਸਮਝ ਲਿਆ ਜਾਵੇ। ਵੈਸੇ ਹਸਪਤਾਲ ਦਾ ਮਾਹੌਲ ਵੀ ਉਸ ਨੂੰ ਬੇਚੈਨ ਕਰ ਰਿਹਾ ਸੀ। ਅਗਲੇ ਦਿਨ ਸਿਮਰਨ ਦੀ ਹਾਲਤ ਸਥਿਰ ਦੇਖ ਕੇ ਉਸ ਨੂੰ ਵਾਰਡ ਵਿੱਚ ਸ਼ਿਫਟ ਕਰ ਦਿੱਤਾ ਗਿਆ। ਸਿਮਰਨ ਤੋਂ ਇਲਾਵਾ ਉਸ ਵਾਰਡ ਵਿੱਚ ਇੱਕ ਬਜ਼ੁਰਗ ਔਰਤ ਸੀ ਜਿਸ ਨੂੰ ਦਿਲ ਦੀ ਬਿਮਾਰੀ ਸੀ। ਔਰਤ ਦੇ ਕੋਲ ਉਸ ਦਾ 17 ਸਾਲ ਦਾ ਬੇਟਾ ਬੈਠਾ ਸੀ। ਵਾਰਡ ਵਿੱਚ ਮੌਜੂਦ ਔਰਤ ਦੀ ਸਿਹਤ ਵਾਰ-ਵਾਰ ਖਰਾਬ ਹੋ ਰਹੀ ਸੀ। ਰਾਤ ਨੂੰ ਐਮਰਜੈਂਸੀ ਵਾਲੇ ਡਾਕਟਰ ਵਿਜ਼ਿਟ ਕਰਕੇ ਗਏ। ਉਸ ਦੀ ਹਾਲਤ ਦੇਖ ਜਸਦੀਪ ਸਹਿਮ ਜਿਹੀ ਗਈ। ਹੁਣ ਉਸ ਨੂੰ ਸੱਚੀ ਹੀ ਸਿਮਰਨ ਦੀ ਫਿਕਰ ਹੋਣ ਲੱਗੀ ਸੀ। 2-3 ਦਿਨ ਇਸੇ ਤਰ੍ਹਾਂ ਬੀਤ ਗਏ। ਜਸਦੀਪ ਸਿਮਰਨ ਦੇ ਕੋਲ ਹੀ ਰਹੀ, ਇੱਕ ਵਾਰ ਵੀ ਘਰ ਨਹੀਂ ਗਈ। ਜਸਦੀਪ ਨੇ ਆਪਣੇ ਪੁੱਤਰਾਂ ਨੂੰ ਮਿਲਣ ਦੀ ਇੱਛਾ ਜ਼ਾਹਿਰ ਕੀਤੀ ਤਾਂ ਪਤੀ ਦੋਨੋਂ ਪੁੱਤਰਾਂ ਨੂੰ ਉਸ ਦੇ ਕੋਲ ਛੱਡ ਗਿਆ। ਕਾਫੀ ਦਿਨਾਂ ਬਾਅਦ ਪੁੱਤਰਾਂ ਨੂੰ ਦੇਖ ਕੇ ਜਸਦੀਪ ਭਾਵੁਕ ਹੋ ਗਈ ਸੀ।
ਜਸਦੀਪ ਨੇ ਪਿਆਰ ਨਾਲ ਉਹਨਾਂ ਦੇ ਮੱਥੇ ਤੇ ਹੱਥ ਫੇਰਿਆ ਤੇ ਕਹਿਣ ਲੱਗੀ, ਸਭ ਠੀਕ ਤਾਂ ਚੱਲ ਰਿਹਾ ਨਾ ਬੇਟਾ? ਤੁਸੀਂ ਰੋਜ਼ ਸਕੂਲ ਤਾਂ ਜਾਂਦੇ ਹੋ ਨਾ? ਪਾਪਾ ਕੁਝ ਬਣਾ ਦਿੰਦੇ ਆ ਖਾਣ ਨੂੰ? ਹਾਂਜੀ ਮੰਮੀ, ਤੁਸੀਂ ਫਿਕਰ ਨਾ ਕਰੋ, ਪਾਪਾ ਸਾਨੂੰ ਬਹੁਤ ਚੰਗੀ ਤਰ੍ਹਾਂ ਸੰਭਾਲ ਰਹੇ ਹਨ। ਰੁੱਖੀ ਆਵਾਜ਼ ਵਿੱਚ ਵੱਡੇ ਪੁੱਤਰ ਨੇ ਜਵਾਬ ਦਿੱਤਾ ਤਾਂ ਜਸਦੀਪ ਨੂੰ ਥੋੜ੍ਹਾ ਜਿਹਾ ਅਜੀਬ ਲੱਗਿਆ। ਉਸ ਨੂੰ ਲੱਗਿਆ ਜਿਵੇਂ ਬੱਚੇ ਉਸ ਤੋਂ ਬਗੈਰ ਠੀਕ ਢੰਗ ਨਾਲ ਨਹੀਂ ਰਹਿ ਰਹੇ ਹਨ ਤੇ ਹਸਪਤਾਲ ਵਿੱਚ ਹੋਣ ਕਰਕੇ ਉਸ ਦਾ ਮਨ ਬਹਿਲਾਉਣ ਦੇ ਲਈ ਇਹ ਕਹਿ ਰਹੇ ਹਨ ਕਿ ਸਭ ਠੀਕ ਹੈ। ਜਸਦੀਪ ਨੇ ਫਿਰ ਪੁਚਕਾਰਦੇ ਹੋਏ ਕਿਹਾ, ਮੇਰੇ ਬੱਚਿਓ, ਤੁਹਾਡੀ ਚਾਚੀ ਦੀ ਸਿਹਤ ਠੀਕ ਹੁੰਦਿਆਂ ਹੀ ਮੈਂ ਘਰ ਆ ਜਾਵਾਂਗੀ। ਹਜੇ ਤਾਂ ਮੇਰੇ ਲਈ ਤੁਹਾਡੀ ਚਾਚੀ ਨੂੰ ਦੇਖਣਾ ਬਹੁਤ ਜ਼ਰੂਰੀ ਹੈ ਨਾ। ਕਿੰਨੀ ਤਕਲੀਫ ਵਿੱਚ ਆ ਉਹ। ਮੰਮੀ, ਤੁਸੀਂ ਪਲੀਜ਼ ਜ਼ਿਆਦਾ ਡਰਾਮਾ ਨਾ ਕਰੋ। ਸਾਨੂੰ ਪਤਾ ਹੈ ਕਿ ਚਾਚੀ ਦੀ ਇਸ ਹਾਲਤ ਦਾ ਜ਼ਿੰਮੇਵਾਰ ਕੌਣ ਹੈ। ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖਿਆ ਮੈਂ। ਛੋਟੇ ਬੇਟੇ ਨੇ ਉਸ ਦਾ ਹੱਥ ਝਟਕਦੇ ਹੋਏ ਕਿਹਾ ਤਾਂ ਵੱਡਾ ਬੇਟਾ ਵੀ ਖਿਝੀ ਹੋਈ ਆਵਾਜ਼ ਵਿੱਚ ਕਹਿਣ ਲੱਗਾ, ਕਿੰਨੀ ਚੰਗੀ ਹੈ ਸਾਡੀ ਚਾਚੀ, ਕਿੰਨਾ ਪਿਆਰ ਕਰਦੀ ਹੈ ਸਾਨੂੰ। ਪਰ ਤੁਸੀਂ ਮੰਮੀ, ਤੁਸੀਂ ਉਹਨਾਂ ਦੇ ਨਾਲ ਕਿੰਨਾ ਬੁਰਾ ਸਲੂਕ ਕੀਤਾ। We hate you. ਕਹਿੰਦੇ ਹੋਏ ਦੋਨੋਂ ਬੱਚੇ ਜਸਦੀਪ ਦੇ ਕੋਲੋਂ ਉੱਠ ਕੇ ਬਾਹਰ ਭੱਜ ਗਏ। ਜਸਦੀਪ ਨਮ ਅੱਖਾਂ ਨਾਲ ਉਹਨਾਂ ਨੂੰ ਜਾਂਦੇ ਹੋਏ ਦੇਖਦੀ ਰਹੀ। ਉਸਦੇ ਹੱਥ ਕੰਬ ਰਹੇ ਸੀ। ਦਿਲ ਤੇ 100 ਮਣ ਦਾ ਭਾਰਾ ਪੱਥਰ ਜਿਵੇਂ ਡਿੱਗ ਗਿਆ ਹੋਵੇ। ਉਸਨੇ ਸੋਚਿਆ ਵੀ ਨਹੀਂ ਸੀ ਕਿ ਬੱਚੇ ਉਸ ਨੂੰ ਇਸ ਤਰ੍ਹਾਂ ਦੁਰਕਾਰਨਗੇ। ਬਿਨਾਂ ਅੱਗਾ ਪਿੱਛਾ ਸੋਚੇ ਲਾਲਚ ਵਿੱਚ ਆ ਕੇ ਉਸਨੇ ਸਿਮਰਨ ਦੇ ਨਾਲ ਕਿੰਨਾ ਬੁਰਾ ਵਿਹਾਰ ਕੀਤਾ, ਕਿੰਨੀਆਂ ਵੱਧ ਘੱਟ ਗੱਲਾਂ ਸੁਣਾਈਆਂ ਸੀ ਉਸਨੂੰ। ਤਾਨੇ ਦੇਣ ਤੋਂ ਬਿਨਾਂ ਕੁਝ ਸੁੱਝਦਾ ਹੀ ਨਹੀਂ ਸੀ। ਉਹ ਸਭ ਗੱਲਾਂ ਬੱਚਿਆਂ ਦੇ ਦਿਮਾਗ ਵਿੱਚ ਇਸ ਤਰ੍ਹਾਂ ਛਪ ਜਾਣਗੀਆਂ ਕਿ ਬੱਚੇ ਉਸਦੇ ਵਜੂਦ ਨੂੰ ਹੀ ਲਾਹਨਤਾਂ ਪਾਉਣਗੇ। ਜਸਦੀਪ ਨੇ ਅੱਖਾਂ ਬੰਦ ਕਰ ਲਈਆਂ। ਅੱਖਾਂ 'ਚੋਂ ਹੰਝੂ ਡਿੱਗਣ ਲੱਗੇ। ਪੁਰਾਣੀਆਂ ਗੱਲਾਂ ਇੱਕ ਇੱਕ ਕਰਕੇ ਉਸਦੇ ਦਿਮਾਗ ਵਿੱਚ ਆਉਣ ਲੱਗੀਆਂ। ਆਪਣੇ ਬੱਚਿਆਂ ਦੀਆਂ ਨਜ਼ਰਾਂ ਵਿੱਚ ਇੰਨਾ ਹੇਠਾਂ ਡਿੱਗ ਕਿਵੇਂ ਗਈ ਉਹ? ਸੱਚੀ ਸਿਮਰਨ ਨੇ ਤਾਂ ਕਦੇ ਉਸ ਨਾਲ ਉੱਚੀ ਆਵਾਜ਼ ਵਿੱਚ ਗੱਲ ਵੀ ਨਹੀਂ ਕੀਤੀ ਸੀ। ਉਸਨੇ ਹਮੇਸ਼ਾ ਸਿਮਰਨ ਨੂੰ ਸੁਣਾਈਆਂ, ਉਸਦੇ ਮਿੱਠੇ ਸੁਭਾਅ ਦਾ ਮਜ਼ਾਕ ਬਣਾਇਆ, ਉਸ 'ਤੇ ਇੰਨਾ ਗੰਦਾ ਇਲਜ਼ਾਮ ਲਾਇਆ। ਹੁਣ ਉਸ ਨੂੰ ਮਨ ਹੀ ਮਨ ਪਛਤਾਵਾ ਹੋਇਆ। ਉਦੋਂ ਹੀ ਨਾਲ ਵਾਲੀ ਬਜ਼ੁਰਗ ਔਰਤ ਦੇ ਸਾਹ ਉਖੜਨ ਲੱਗੇ। ਡਾਕਟਰਾਂ ਦੀ ਟੀਮ ਆਈ ਤੇ ਉਸ ਔਰਤ ਨੂੰ ICU ਵਿੱਚ ਲਿਜਾਇਆ ਗਿਆ। ਉਸ ਦਾ ਪੁੱਤਰ ਵੀ ਪਿੱਛੇ-ਪਿੱਛੇ ਤੇਜ਼ੀ ਨਾਲ ਗਿਆ। ਇਸ ਸਾਰੀ ਘਟਨਾ ਦਾ ਜਸਦੀਪ ਦੇ ਦਿਮਾਗ ਤੇ ਇੱਕ ਅਜੀਬ ਜਿਹਾ ਸਦਮਾ ਲੱਗਾ ਸੀ।
ਉਹ ਬੈਠੀ-ਬੈਠੀ ਅਚਾਨਕ ਚੀਕਣ ਲੱਗੀ। ਉਸ ਨੂੰ ਲੱਗਿਆ ਜਿਵੇਂ ਸਿਮਰਨ ਸਰੀਰ ਛੱਡ ਕੇ ਬਾਹਰ ਆ ਗਈ ਹੈ ਤੇ ਉਸ ਦੇ ਵੱਲ ਨਫ਼ਰਤ ਭਰੀਆਂ ਨਜ਼ਰਾਂ ਨਾਲ ਦੇਖਦੇ ਹੋਏ ਦੂਰ ਜਾ ਰਹੀ ਹੈ। ਜਸਦੀਪ ਨੂੰ ਅਹਿਸਾਸ ਹੋਇਆ ਜਿਵੇਂ ਉਹ ਪੂਰੀ ਤਰ੍ਹਾਂ ਇਕੱਲੀ ਹੋ ਗਈ ਹੈ। ਸਾਰੇ ਉਸ ਤੇ ਹੱਸ ਰਹੇ ਹਨ। ਉਹ ਉੱਚੀ-ਉੱਚੀ ਰੋਣ ਲੱਗੀ। ਰੋਂਦੀ-ਰੋਂਦੀ ਬੇਹੋਸ਼ ਹੋ ਗਈ। ਜਦੋਂ ਅੱਖਾਂ ਖੁੱਲੀਆਂ ਤਾਂ ਖੁਦ ਨੂੰ ਬੈੱਡ ਤੇ ਦੇਖਿਆ। ਕੋਲ ਹੀ ਡਾਕਟਰ ਖੜੇ ਸੀ। ਦੂਰ ਪਤੀ ਵੀ ਖੜਾ ਸੀ। ਉਸਨੇ ਤੁਰੰਤ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਹ ਅੰਦਰੋਂ ਇੰਨਾ ਟੁੱਟਿਆ ਹੋਇਆ ਮਹਿਸੂਸ ਕਰ ਰਹੀ ਸੀ ਕਿ ਉਸ ਵਿੱਚ ਪਤੀ ਨਾਲ ਅੱਖਾਂ ਮਿਲਾਉਣ ਦੀ ਹਿੰਮਤ ਨਹੀਂ ਸੀ ਰਹੀ। ਉਦੋਂ ਹੀ ਉਸਨੇ ਸੁਣਿਆ ਕਿ ਡਾਕਟਰ ਉਸ ਦੇ ਦਿਓਰ ਨੂੰ ਕਹਿ ਰਹੇ ਸੀ ਕਿ ਸਿਮਰਨ ਦੀ ਸਰਜਰੀ ਕਰਨੀ ਪਵੇਗੀ। ਸਰਜਰੀ, ਦਵਾਈਆਂ ਤੇ ਹਸਪਤਾਲ ਦੇ ਦੂਜੇ ਖਰਚੇ ਮਿਲਾ ਕੇ ਤਕਰੀਬਨ 10-12 ਲੱਖ ਤਾਂ ਲੱਗ ਹੀ ਜਾਣਗੇ। ਪਰ ਸਿਮਰਨ ਨੂੰ ਠੀਕ ਕਰਨ ਦੇ ਲਈ ਇਹ ਸਰਜਰੀ ਕਰਾਉਣੀ ਬਹੁਤ ਜ਼ਰੂਰੀ ਹੈ। ਡਾਕਟਰ ਦੀ ਗੱਲ ਸੁਣ ਕੇ ਦਿਓਰ ਕਾਫੀ ਪਰੇਸ਼ਾਨ ਦਿਖਾਈ ਦੇ ਰਿਹਾ ਸੀ। ਜਸਦੀਪ ਜਾਣਦੀ ਸੀ ਕਿ ਉਸ ਦੇ ਦਿਓਰ ਦੇ ਕੋਲ ਹਜੇ 2-3 ਲੱਖ ਤੋਂ ਜ਼ਿਆਦਾ ਨਹੀਂ ਹੋਣੇ। ਹੁਣੇ ਤਾਂ ਉਸਨੇ ਆਪਣੀ ਸੱਸ ਦੀ ਬਾਈਪਾਸ ਸਰਜਰੀ ਵਿੱਚ ਤਕਰੀਬਨ 5-6 ਲੱਖ ਰੁਪਏ ਲਾਏ ਹਨ ਤੇ ਹੁਣ ਇੰਨੇ ਪੈਸੇ ਕਿੱਥੋਂ ਇਕੱਠੇ ਕਰੇਗਾ? ਜਸਦੀਪ ਹਿਸਾਬ ਲਗਾਉਣ ਲੱਗੀ ਕਿ ਉਸਦੇ ਪਤੀ ਦੇ ਕੋਲ ਵੀ 4-5 ਲੱਖ ਤੋਂ ਜ਼ਿਆਦਾ ਨਹੀਂ ਜਮ੍ਹਾਂ ਹੋਣਗੇ। ਵੈਸੇ ਵੀ ਦੋਨਾਂ ਭਰਾਵਾਂ ਨੇ ਆਪਣੀ ਅੱਧੀ ਤੋਂ ਜ਼ਿਆਦਾ ਜਮ੍ਹਾਂ ਪੂੰਜੀ ਬਿਜ਼ਨਸ ਵਿੱਚ ਲਗਾਈ ਹੋਈ ਸੀ। ਜਸਦੀਪ ਕੋਲ ਵੀ ਕੁਝ ਖਾਸ ਸੇਵਿੰਗ ਨਹੀਂ ਸੀ, ਕਿਉਂਕਿ ਬੱਚੇ ਪੜ੍ਹ ਰਹੇ ਹਨ ਤੇ ਦੋਨਾਂ ਦੇ ਸਕੂਲ ਦਾ ਖਰਚਾ ਵੀ ਕਾਫੀ ਹੋ ਜਾਂਦਾ ਹੈ। ਉਦੋਂ ਹੀ ਜਸਦੀਪ ਨੂੰ ਆਪਣੇ ਗਹਿਣਿਆਂ ਦਾ ਖਿਆਲ ਆਇਆ। ਕੁੱਲ ਮਿਲਾ ਕੇ 6-7 ਲੱਖ ਦੇ ਗਹਿਣੇ ਤਾਂ ਸੀ ਉਸ ਦੇ ਕੋਲ। ਕੁਝ ਰੁਪਏ ਆਪਣੇ ਭਰਾ ਤੋਂ ਉਧਾਰ ਵੀ ਮਿਲ ਸਕਦੇ ਸਨ। ਡਾਕਟਰ ਦੇ ਜਾਣ ਤੋਂ ਬਾਅਦ ਦੋਨੇ ਭਰਾ ਆਪਸ ਵਿੱਚ ਗੱਲਾਂ ਕਰਨ ਲੱਗੇ। ਛੋਟੇ ਨੇ ਉਦਾਸ ਆਵਾਜ਼ ਵਿੱਚ ਕਿਹਾ, ਡਾਕਟਰ ਤਾਂ ਇਲਾਜ ਦੇ ਲਈ ਇੰਨਾ ਲੰਮਾ ਚੌੜਾ ਖਰਚ ਦੱਸ ਰਹੇ ਨੇ, ਕਿੱਥੋਂ ਲਿਆਵਾਂਗਾ ਮੈਂ ਇੰਨੇ ਪੈਸੇ? ਵੱਡੇ ਭਰਾ ਨੇ ਹੌਸਲਾ ਦਿੰਦਿਆਂ ਕਿਹਾ ਕਿ ਹਾਂ, ਇੰਨੇ ਪੈਸੇ ਤਾਂ ਵੈਸੇ ਮੇਰੇ ਕੋਲ ਵੀ ਨਹੀਂ ਇਸ ਸਮੇਂ, ਸਮਝ ਨਹੀਂ ਆ ਰਿਹਾ ਕਿ ਕੀ ਕਰੀਏ। ਉਦੋਂ ਹੀ ਬੈੱਡ ਤੇ ਪਈ ਜਸਦੀਪ ਉੱਠੀ ਤੇ ਕਹਿਣ ਲੱਗੀ, ਤੁਸੀਂ ਚਿੰਤਾ ਨਾ ਕਰੋ, ਪੈਸਿਆਂ ਦਾ ਇੰਤਜ਼ਾਮ ਮੈਂ ਕਰਾਂਗੀ। ਤੁਸੀਂ ਬਸ ਡਾਕਟਰ ਨੂੰ ਸਰਜਰੀ ਦੇ ਲਈ ਹਾਂ ਕਹਿ ਦਿਓ ਤੇ 2 ਦਿਨਾਂ ਦਾ ਸਮਾਂ ਲੈ ਲਵੋ। ਪਰ ਭਾਬੀ, ਤੁਸੀਂ 2 ਦਿਨਾਂ ਦੇ ਅੰਦਰ ਪੈਸੇ ਕਿੱਥੋਂ ਲਿਆਉਂਗੇ? ਦਿਓਰ ਨੇ ਹੈਰਾਨ ਹੁੰਦਿਆਂ ਪੁੱਛਿਆ। ਮੇਰੇ ਗਹਿਣੇ ਕਿਸ ਦਿਨ ਕੰਮ ਆਉਣਗੇ ਤੇ ਜੇ ਫਿਰ ਵੀ ਪੈਸੇ ਪੂਰੇ ਨਾ ਹੋਏ ਤਾਂ ਮੈਂ ਆਪਣੇ ਭਰਾ ਤੋਂ ਮੰਗ ਲਵਾਂਗੀ। ਜਸਦੀਪ ਦੀ ਗੱਲ ਸੁਣ ਕੇ ਦਿਓਰ ਮਨਾ ਕਰਨ ਲੱਗਾ। ਜਸਦੀਪ ਦੇ ਪਤੀ ਨੇ ਵੀ ਟੋਕਿਆ ਕਿ ਜਸਦੀਪ, ਉਹਨਾਂ ਤੋਂ ਪੈਸੇ ਲੈਣਾ ਠੀਕ ਨਹੀਂ ਹੋਵੇਗਾ, ਤੇ ਫਿਰ ਤੇਰੇ ਗਹਿਣੇ, ਤੂੰ ਤਾਂ ਉਹਨਾਂ ਨੂੰ ਹੱਥ ਵੀ ਨਹੀਂ ਲਾਉਣ ਦਿੰਦੀ, ਤੈਨੂੰ ਤਾਂ ਆਪਣੇ ਗਹਿਣੇ ਜਾਨ ਤੋਂ ਵੀ ਪਿਆਰੇ ਹਨ। ਪਿਆਰੇ ਤਾਂ ਹੈ, ਪਰ ਸਿਮਰਨ ਦੀ ਜਾਨ ਤੋਂ ਪਿਆਰੇ ਨਹੀਂ।
ਜਸਦੀਪ ਨੇ ਕਿਹਾ ਤਾਂ ਦੋਨੋਂ ਭਰਾ ਉਸ ਨੂੰ ਹੈਰਾਨੀ ਨਾਲ ਦੇਖਣ ਲੱਗੇ। ਜਸਦੀਪ ਨੇ 2 ਦਿਨਾਂ ਦੇ ਅੰਦਰ ਹੀ 12 ਲੱਖ ਰੁਪਏ ਇਕੱਠੇ ਕਰ ਲਏ। ਸਿਮਰਨ ਦੀ ਸਰਜਰੀ ਹੋ ਗਈ। ਸਰਜਰੀ ਸਫਲ ਰਹੀ। 15 ਦਿਨ ਹਸਪਤਾਲ ਵਿੱਚ ਰਹਿਣ ਤੋਂ ਬਾਅਦ ਸਿਮਰਨ ਘਰ ਆ ਗਈ, ਪਰ ਹਜੇ ਵੀ ਉਸ ਨੂੰ ਕਾਫੀ ਕਮਜ਼ੋਰੀ ਸੀ। ਇਸ ਦੌਰਾਨ ਕਰੀਬ 1 ਮਹੀਨੇ ਤੱਕ ਜਸਦੀਪ ਨੇ ਪੂਰੇ ਮਨ ਨਾਲ ਸਿਮਰਨ ਦੀ ਸੇਵਾ ਕੀਤੀ। ਆਪਣੇ ਬੱਚਿਆਂ ਦੇ ਨਾਲ ਸਿਮਰਨ ਦੀ ਬੇਟੀ ਨੂੰ ਵੀ ਸੰਭਾਲਿਆ। ਇਸ ਭੱਜ ਦੌੜ ਵਿੱਚ ਜਸਦੀਪ ਦਾ ਵਜ਼ਨ ਕਾਫੀ ਘੱਟ ਹੋ ਗਿਆ ਸੀ। ਪਹਿਲਾਂ ਉਹ ਥੋੜ੍ਹੀ ਭਾਰੀ ਸੀ। ਇੱਕ ਦਿਨ ਸਿਮਰਨ ਨੂੰ ਮਿਲਣ ਉਸ ਦੀ ਭੈਣ ਆਈ ਤਾਂ ਉਸਨੇ ਜਸਦੀਪ ਨੂੰ ਹੈਰਾਨੀ ਨਾਲ ਦੇਖਦੇ ਹੋਏ ਕਿਹਾ, ਜਸਦੀਪ ਦੀਦੀ, ਤੁਹਾਡਾ ਤਾਂ ਵਜ਼ਨ ਅੱਧਾ ਹੀ ਰਹਿ ਗਿਆ। ਇਸ ਗੱਲ ਤੇ ਹੱਸਦੀ ਹੋਈ ਜਸਦੀਪ ਕਹਿਣ ਲੱਗੀ, ਸਾਡੇ ਦੋਨੋਂ ਦਰਾਣੀ ਜਠਾਣੀ ਦਾ ਵਜ਼ਨ ਮਿਲਾ ਲੈ, ਓਨਾ ਹੀ ਵਜ਼ਨ ਹੋ ਜਾਣਾ ਜਿੰਨਾ ਪਹਿਲਾਂ ਮੇਰਾ ਹੁੰਦਾ ਸੀ। ਇੰਨਾ ਕਹਿ ਜਸਦੀਪ ਉਸ ਨੂੰ ਚਾਹ ਫੜਾਉਣ ਲੱਗੀ। ਅਸੀਂ ਦੋਨੋਂ ਤਾਂ ਇੱਕ ਜਿੰਦ ਇੱਕ ਜਾਨ ਆ। ਇਹ ਸੁਣ ਕੇ ਸਿਮਰਨ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ ਸੀ। ਸਿਮਰਨ ਉੱਠ ਕੇ ਜਸਦੀਪ ਨੂੰ ਗਲ ਨਾਲ ਲਗਾ ਲੈਂਦੀ ਹੈ। ਦੋਨੋਂ ਮੁੰਡੇ ਵੀ ਪਿਆਰ ਨਾਲ ਆਪਣੀ ਮਾਂ ਵੱਲ ਦੇਖਣ ਲੱਗੇ। ਸਿਮਰਨ ਨੂੰ ਆਪਣੀ ਪੁਰਾਣੀ ਜਸਦੀਪ ਦੀਦੀ ਵਾਪਸ ਮਿਲ ਗਈ ਸੀ ਤੇ ਘਰ ਵਿੱਚ ਫਿਰ ਕਦੇ ਵੀ ਜਾਇਦਾਦ ਦੀ ਵੰਡ ਦੀ ਗੱਲ ਨਹੀਂ ਹੋਈ। ਸਾਰੇ ਪਿਆਰ ਨਾਲ ਘਰ ਵਿੱਚ ਤਾਲਮੇਲ ਬਣਾ ਕੇ ਰਹਿ ਰਹੇ ਸੀ। ਜਸਦੀਪ ਨੇ ਆਪਣੀ ਨੌਕਰੀ ਤੋਂ ਹੁਣ ਅਸਤੀਫਾ ਦੇ ਦਿੱਤਾ, ਕਿਉਂਕਿ ਸੱਸ ਦੇ ਜਾਣ ਤੋਂ ਬਾਅਦ ਉਹ ਘਰ ਵਿੱਚ ਸਭ ਤੋਂ ਵੱਡੀ ਸੀ। ਇਸ ਲਈ ਇਹ ਖੁਦ ਉਸ ਦਾ ਫੈਸਲਾ ਸੀ ਕਿ ਬੱਚਿਆਂ ਦੀ ਤੇ ਘਰ ਦੀ ਜ਼ਿੰਮੇਵਾਰੀ ਉਹ ਹੁਣ ਘਰ ਰਹਿ ਕੇ ਪੂਰੀ ਇਮਾਨਦਾਰੀ ਦੇ ਨਾਲ ਨਿਭਾਵੇਗੀ। ਸਿਮਰਨ ਵੀ ਮਹੀਨੇ ਦੀ ਆਖਰੀ ਤਰੀਕ ਨੂੰ ਆਪਣੀ ਤਨਖਾਹ ਦਾ ਅੱਧਾ ਹਿੱਸਾ ਆਪਣੀ ਜਸਦੀਪ ਦੀਦੀ ਦੇ ਹੱਥ ਵਿੱਚ ਖੁਸ਼ੀ-ਖੁਸ਼ੀ ਰੱਖ ਦਿੰਦੀ। ਦੋਨੋਂ ਭਰਾ ਦਰਾਣੀ ਜਠਾਣੀ ਦੇ ਇਸ ਪਿਆਰ ਤੇ 100-100 ਵਾਰ ਬਲਹਾਰੇ ਜਾ ਰਹੇ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਪਰਿਵਾਰਕ ਕਹਾਣੀ। ਹੋ ਜਾਂਦਾ ਕਦੇ-ਕਦੇ ਇਸ ਤਰ੍ਹਾਂ, ਜਦੋਂ ਬੱਚੇ ਮਾਪਿਆਂ ਨੂੰ ਸ਼ੀਸ਼ਾ ਦਿਖਾਉਂਦੇ ਆ ਤਾਂ ਫਿਰ ਇਦਾਂ ਦੇ ਬਦਲਾਅ ਪਰਿਵਾਰ ਵਿੱਚ ਆਉਣੇ ਲਾਜ਼ਮੀ ਹੋ ਜਾਂਦੇ ਆ। ਤੁਹਾਡਾ ਕੀ ਕਹਿਣਾ ਹੈ, ਜ਼ਰੂਰ ਲਿਖ ਕੇ ਦੱਸਿਓ ਕਮੈਂਟ ਵਿੱਚ। ਜੇ ਕਿਸੇ ਪਰਿਵਾਰ ਵਿੱਚ ਇਸ ਤਰ੍ਹਾਂ ਦਾ ਹੋਇਆ ਦੇਖਿਆ ਤਾਂ ਜ਼ਰੂਰ ਕਮੈਂਟ ਕਰਿਓ। ਚੰਗੀ ਲੱਗੀ ਕਹਾਣੀ, ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਵੱਧ ਤੋਂ ਵੱਧ, ਤੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ। ਸ਼ੁਕਰੀਆ।